ਸ਼ਾਮ ਸ਼ਾਮ ਹੋ ਬਾਬਾ ਜੀ।
ਰੁਕ ਜਾਓ ਪੰਜ ਆਓ ਜੀ, ਰੁਕ ਜਾਓ।
ਹੱਥ ਗਈ ਲਾਲੀ, ਹੱਥ ਗਈ ਆ।
ਪਲੀਜ਼ ਕੈਮਰੇ
ਤੇਰਾ ਨਾਮ ਬੋਲ।
ਬੇਨਤੀ ਕਰਦਾ ਨਿਮਰਤਾ ਸਹਿਤ ਕਿ ਇਹ ਮਹਾਨ ਸ਼ਤਾਬਦੀਆਂ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀਆਂ, ਸੋ ਵੱਧ ਤੋਂ ਵੱਧ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ। ਤੇ ਹੁਣ ਜਿਹੜੇ ਸਾਡੇ ਸਮਾਗਮ ਇੱਕੀ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ, ਉਨੱਤੀ ਨਵੰਬਰ ਤੱਕ ਆ, ਉਹਦੇ ਵਿੱਚ ਵੀ ਸਾਰੇ ਹਾਜ਼ਰੀਆਂ ਭਰਨ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਰਪਾ ਹੀ ਬਖਸ਼ਿਸ਼ ਏਡੀ ਕੀਤੀ ਕਿ ਸਮੁੱਚੀ ਲਗਾਈ ਨੂੰ ਜਿੱਲੇ ਗੁਰੂ ਕੇ ਸਿੱਖ ਦੀ ਅਰਦਾਸ ਸਮਾਪਤ ਹੁੰਦੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਰਤ ਕਰੀਏ ਧਰਮ ਦੀ, ਨਾਮ ਜਪੀਏ ਗੁਰੂ ਦਾ, ਕਿਉਂਕਿ ਪਰਮੇਸ਼ਰ ਦਾ ਜੇ ਦਵਾਰ ਖੁੱਲਦਾ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਦੇ ਆ ਤੇ ਦਸਵੰਧ ਵੀ ਕੱਢੀਏ, ਇਹੋ ਸਾਨੂੰ ਉਦੇਸ਼ ਆ। ਸੋ ਸਾਰੇ ਵੱਧ ਚੜ੍ਹ ਕੇ ਆਪਾਂ ਇਹਨਾਂ ਸਮਾਗਮਾਂ ਦੇ ਵਿੱਚ ਆਨੰਦਪੁਰ ਸਾਰੇ ਸ਼ਾਮਲ ਹੋਈਏ। ਬਹੁਤ ਬਹੁਤ ਧੰਨਵਾਦ।
ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸਿਸ਼ਟ ਪੈ ਢਾਪੀ ਚਾਦਰ। ਤਿਲਕ ਜੰਜੂ ਦੇ ਰਾਖੇ ਮਹਾਨ ਸਤਿਗੁਰੂ ਧਰਮ ਰੱਖਿਅਕ, ਪੂਰੀ ਮਨੁੱਖਤਾ ਦੇ ਸਾਂਝੇ ਰਹਿਬਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੁੰਦੇ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਪ੍ਰਧਾਨ ਸਾਹਿਬ ਜੀ ਨੇ ਆਪ ਜੀ ਦੇ ਨਾਲ ਵਿਸਥਾਰ ਸਹਿਤ ਸਾਰੇ ਸਮਾਗਮਾਂ ਸੰਬੰਧੀ ਜੋ ਪ੍ਰੋਗਰਾਮ ਲਿਖੇ ਉਹਨਾਂ ਦੇ ਸੰਬੰਧੀ ਵਿਸਤਾਰ ਸਹਿਤ ਚਾਨਣਾ ਪਾਇਆ ਹੈ। ਰਾਤਰੀ ਜੋ ਨਗਰ ਕੀਰਤਨ ਇੱਕੀ ਅਗਸਤ ਤੋਂ ਗੁਰਦੁਆਰਾ ਧੂੜੀ ਸਾਹਿਬ ਅਸਾਮ ਤੋਂ ਆਰੰਭ ਹੋਏ ਸਨ, ਸਿੱਖਾਂ ਦੇ ਮੁਕੱਦਸ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁੱਜੇ ਸਨ। ਪੰਜ ਪਿਆਰੇ ਸਾਹਿਬਾਨ ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ ਅਤੇ ਗੁਰੂ ਦੀ ਛਤਰ ਛਾਇਆ ਹੇਠ ਜੋ ਨਗਰ ਕੀਰਤਨ ਆਰੰਭ ਹੋਇਆ ਹੈ। ਸੰਗਤਾਂ ਨੇ ਜਿੰਨੇ ਵੀ ਸਟੇਟਾਂ ਦੇ ਵਿੱਚ, ਸ਼ਹਿਰਾਂ, ਪਿੰਡਾਂ ਵਿੱਚ ਨਗਰ ਕੀਰਤਨ ਗਿਆ, ਬੜੀ ਸ਼ਰਧਾ ਭਾਵਨਾ ਦੇ ਨਾਲ ਸਵਾਗਤ ਕੀਤਾ ਹੈ, ਸਾਰੇ ਪ੍ਰਬੰਧ ਕੀਤੇ ਹਨ। ਮੈਂ ਦਾਸ ਦਾਸ ਵੱਲੋਂ ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਇਹ ਮੌਕਾ ਬਖਸ਼ਿਸ਼ ਕੀਤਾ, ਸਾਡੇ ਪ੍ਰਧਾਨ ਸਾਹਿਬ ਦਾ, ਸਮੁੱਚੀ ਜੋ ਕਮੇਟੀ ਹੈ, ਸਮੁੱਚੇ ਪ੍ਰਬੰਧ ਆ, ਜਿਹਦੇ ਵਿੱਚ ਸਕੱਤਰ ਸਾਹਿਬਾਨ, ਮੈਨੇਜਰ ਸਾਹਿਬਾਨ, ਇੰਚਾਰਜ ਸਾਹਿਬਾਨ, ਸਾਰਾ ਸਟਾਫ ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ ਆਪਣੀਆਂ ਸੇਵਾਵਾਂ ਨਿਭਾਈਆਂ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਲਈਆਂ ਨੇ। ਤੇ ਪਾਤਸ਼ਾਹ ਜੀ ਦਾ ਇਹੀ ਸਾਨੂੰ ਉਪਦੇਸ਼ ਹੈ ਜੋ ਸਾਨੂੰ ਜਿਸ ਤਰ੍ਹਾਂ ਕਿਰਪਾ ਕਰਦੇ ਹਨ, ਜੈਸੇ ਪਾਹਨ ਜਲ ਮੈਂ ਰਾਖਿਓ, ਭੇਦਾ ਨਾਹਿ ਤਹਿ ਪਾਨੀ, ਤੈਸੇ ਤੁਮ ਤਾਹਿ ਪਛਾਨੋ, ਭਗਤਹੀਨ ਜੋ ਪ੍ਰਾਨੀ।
ਪਾਹਨ ਕਹਿੰਦੇ ਨੇ ਪੱਥਰ ਨੂੰ, ਜੋ ਕਹਿੰਦੇ ਜੀਵ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਭਗਤੀ ਨਹੀਂ ਕਰਦਾ, ਉਸ ਦਿੱਤੀ ਹੋਈ ਦਾਤ ਦਾ ਸ਼ੁਕਰ ਨਹੀਂ ਕਰਦਾ, ਉਹ ਕਿਰਤ ਕਰਨਾ ਪੱਥਰ ਦੇ ਸਮਾਨ ਹੈ। ਤੇ ਮਹਾਰਾਜ ਦਾ ਉਪਦੇਸ਼ ਆ ਸਾਨੂੰ, ਜੋ ਸਾਡੇ ਤੇ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ, ਸਾਨੂੰ ਮਾਣ ਬਖਸ਼ ਕੀਤਾ ਸਿੱਖਾਂ ਨੂੰ। ਐਸੇ ਮਹਾਨ ਸਤਿਗੁਰੂ ਦਾ ਜਿਹੜਾ ਇਹ ਸ਼ਹੀਦੀ ਪੁਰਬ ਆ, ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਆ, ਦਸਵੇਂ ਪਾਤਸ਼ਾਹ ਜੀ ਦਾ, ਉਹ ਜੋ ਸਮਾਗਮ ਅਨੰਦਪੁਰ ਸਾਹਿਬ ਉਲੀਕੇ ਹਨ। ਤੇ ਪ੍ਰਧਾਨ ਸਾਹਿਬ ਜੀ ਨੇ ਬੇਨਤੀ ਕੀਤੀ ਹੈ ਵੀ ਘਰ ਘਰ ਦਾ ਬੱਚਾ ਪਰਿਵਾਰਾਂ ਸਮੇਤ ਹਰੇਕ ਸੰਗਤ ਉੱਥੇ ਜ਼ਰੂਰ ਨਤਮਸਤਕ ਹੋਵੇ, ਤਾਂ ਹੀ ਜਿਹੜੇ ਇਹ ਸਾਡੇ ਗੁਰਪੁਰਬ ਮਨਾਉਣੇ, ਸ਼ਤਾਬਦੀਆਂ ਮਨਾਉਣੀਆਂ ਸਫਲ ਹਨ। ਸਾਰੇ ਪ੍ਰਬੰਧ ਆਪ ਸਮੁੱਚੇ ਮੀਡੀਏ ਦਾ ਦਾਸ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਸਾਡੇ ਸਿੰਘ ਸਾਹਿਬ ਜੀ ਗਿਆਨੀ ਰਘਵੀਰ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਸ਼ਾਮ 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 ਹੋ ਬਾਬਾ ਜੀ।
ਰੁਕ ਜਾਓ ਪੰਜ ਆਓ ਜੀ, ਰੁਕ ਜਾਓ।
ਹੱਥ ਗਈ ਲਾਲੀ, ਹੱਥ ਗਿਆ।
ਤੇਰਾ ਨਾਮ ਬੋਲ।
ਬੇਨਤੀ ਕਰਦਾ ਨਿਮਰਤਾ ਸਹਿਤ ਕਿ ਇਹ ਮਹਾਨ ਸ਼ਤਾਬਦੀਆਂ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀਆਂ, ਸੋ ਵੱਧ ਤੋਂ ਵੱਧ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ। ਤੇ ਹੁਣ ਜਿਹੜੇ ਸਾਡੇ ਸਮਾਗਮ ਇੱਕੀ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ, ਉਨੱਤੀ ਨਵੰਬਰ ਤੱਕ ਆ, ਉਹਦੇ ਵਿੱਚ ਵੀ ਸਾਰੇ ਹਾਜ਼ਰੀਆਂ ਭਰਨ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਰਪਾ ਹੀ ਬਖਸ਼ਿਸ਼ ਏਡੀ ਕੀਤੀ ਕਿ ਸਮੁੱਚੀ ਲਗਾਈ ਨੂੰ ਜਿੱਲੇ ਗੁਰੂ ਕੇ ਸਿੱਖ ਦੀ ਅਰਦਾਸ ਸਮਾਪਤ ਹੁੰਦੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਰਤ ਕਰੀਏ ਧਰਮ ਦੀ, ਨਾਮ ਜਪੀਏ ਗੁਰੂ ਦਾ, ਕਿਉਂਕਿ ਪਰਮੇਸ਼ਰ ਦਾ ਜੇ ਦਵਾਰ ਖੁੱਲਦਾ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਦੇ ਆ, ਤੇ ਦਸਵੰਧ ਵੀ ਕੱਢੀਏ, ਇਹੋ ਸਾਨੂੰ ਉਦੇਸ਼ ਆ। ਸੋ ਸਾਰੇ ਵੱਧ ਚੜ੍ਹ ਕੇ ਆਪਾਂ ਇਹਨਾਂ ਸਮਾਗਮਾਂ ਦੇ ਵਿੱਚ ਅਨੰਦਪੁਰ ਸਾਰੇ ਸ਼ਾਮਲ ਹੋਈਏ। ਬਹੁਤ ਬਹੁਤ ਧੰਨਵਾਦ।
ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸਿਸ਼ਟ ਪੈ ਢਾਪੀ ਚਾਦਰ। ਤਿਲਕ ਜੰਜੂ ਦੇ ਰਾਖੇ ਮਹਾਨ ਸਤਿਗੁਰੂ ਧਰਮ ਰੱਖਿਅਕ, ਪੂਰੀ ਮਨੁੱਖਤਾ ਦੇ ਸਾਂਝੇ ਰਹਿਬਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੁੰਦੇ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਪ੍ਰਧਾਨ ਸਾਹਿਬ ਜੀ ਨੇ ਆਪ ਜੀ ਦੇ ਨਾਲ ਵਿਸਥਾਰ ਸਹਿਤ ਸਾਰੇ ਸਮਾਗਮਾਂ ਸੰਬੰਧੀ ਜੋ ਪ੍ਰੋਗਰਾਮ ਲਿਖੇ ਉਹਨਾਂ ਦੇ ਸੰਬੰਧੀ ਵਿਸਤਾਰ ਸਹਿਤ ਚਾਨਣਾ ਪਾਇਆ ਹੈ। ਰਾਤਰੀ ਜੋ ਨਗਰ ਕੀਰਤਨ ਇੱਕੀ ਅਗਸਤ ਤੋਂ ਗੁਰਦੁਆਰਾ ਧੂੜੀ ਸਾਹਿਬ ਅਸਾਮ ਤੋਂ ਆਰੰਭ ਹੋਏ ਸਨ, ਸਿੱਖਾਂ ਦੇ ਮੁਕੱਦਸ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁੱਜੇ ਸਨ। ਪੰਜ ਪਿਆਰੇ ਸਾਹਿਬਾਨ ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ ਅਤੇ ਗੁਰੂ ਦੀ ਛਤਰ ਛਾਇਆ ਹੇਠ ਜੋ ਨਗਰ ਕੀਰਤਨ ਆਰੰਭ ਹੋਇਆ ਹੈ। ਸੰਗਤਾਂ ਨੇ ਜਿੰਨੇ ਵੀ ਸਟੇਟਾਂ ਦੇ ਵਿੱਚ, ਸ਼ਹਿਰਾਂ ਪਿੰਡਾਂ ਵਿੱਚ ਨਗਰ ਕੀਰਤਨ ਗਿਆ, ਬੜੀ ਸ਼ਰਧਾ ਭਾਵਨਾ ਦੇ ਨਾਲ ਸਵਾਗਤ ਕੀਤਾ ਹੈ, ਸਾਰੇ ਪ੍ਰਬੰਧ ਕੀਤੇ ਹਨ। ਮੈਂ ਦਾਸ ਦਾਸ ਵੱਲੋਂ ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਇਹ ਮੌਕਾ ਬਖਸ਼ਿਸ਼ ਕੀਤਾ, ਸਾਡੇ ਪ੍ਰਧਾਨ ਸਾਹਿਬ ਦਾ, ਸਮੁੱਚੀ ਜੋ ਕਮੇਟੀ ਹੈ, ਸਮੁੱਚੇ ਪ੍ਰਬੰਧ ਆ, ਜਿਹਦੇ ਵਿੱਚ ਸਕੱਤਰ ਸਾਹਿਬਾਨ, ਮੈਨੇਜਰ ਸਾਹਿਬਾਨ, ਇੰਚਾਰਜ ਸਾਹਿਬਾਨ, ਸਾਰਾ ਸਟਾਫ ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ ਆਪਣੀਆਂ ਸੇਵਾਵਾਂ ਨਿਭਾਈਆਂ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਲਈਆਂ ਨੇ। ਤੇ ਪਾਤਸ਼ਾਹ ਜੀ ਦਾ ਇਹੀ ਸਾਨੂੰ ਉਪਦੇਸ਼ ਹੈ ਜੋ ਸਾਨੂੰ ਜਿਸ ਤਰ੍ਹਾਂ ਕਿਰਪਾ ਕਰਦੇ ਹਨ, ਜੈਸੇ ਪਾਹਨ ਜਲ ਮੈਂ ਰਾਖਿਓ, ਭੇਦਾ ਨਾਹਿ ਤਹਿ ਪਾਨੀ, ਤੈਸੇ ਤੁਮ ਤਾਹਿ ਪਛਾਨੋ, ਭਗਤਹੀਨ ਜੋ ਪ੍ਰਾਨੀ। ਪਾਹਨ ਕਹਿੰਦੇ ਨੇ ਪੱਥਰ ਨੂੰ, ਜੋ ਕਹਿੰਦੇ ਜੀਵ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਭਗਤੀ ਨਹੀਂ ਕਰਦਾ, ਉਸ ਦਿੱਤੀ ਹੋਈ ਦਾਤ ਦਾ ਸ਼ੁਕਰ ਨਹੀਂ ਕਰਦਾ, ਉਹ ਕਿਰਤ ਕਰਨਾ ਪੱਥਰ ਦੇ ਸਮਾਨ ਹੈ। ਤੇ ਮਹਾਰਾਜ ਦਾ ਉਪਦੇਸ਼ ਆ ਸਾਨੂੰ, ਜੋ ਸਾਡੇ ਤੇ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ, ਸਾਨੂੰ ਮਾਣ ਬਖਸ਼ ਕੀਤਾ ਸਿੱਖਾਂ ਨੂੰ। ਐਸੇ ਮਹਾਨ ਸਤਿਗੁਰੂ ਦਾ ਜਿਹੜਾ ਇਹ ਸ਼ਹੀਦੀ ਪੁਰਬ ਆ, ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਆ, ਦਸਵੇਂ ਪਾਤਸ਼ਾਹ ਜੀ ਦਾ, ਉਹ ਜੋ ਸਮਾਗਮ ਅਨੰਦਪੁਰ ਸਾਹਿਬ ਉਲੀਕੇ ਹਨ। ਤੇ ਪ੍ਰਧਾਨ ਸਾਹਿਬ ਜੀ ਨੇ ਬੇਨਤੀ ਕੀਤੀ ਹੈ ਵੀ ਘਰ ਘਰ ਦਾ ਬੱਚਾ ਪਰਿਵਾਰਾਂ ਸਮੇਤ ਹਰੇਕ ਸੰਗਤ ਉੱਥੇ ਜ਼ਰੂਰ ਨਤਮਸਤਕ ਹੋਵੇ, ਤਾਂ ਹੀ ਜਿਹੜੇ ਇਹ ਸਾਡੇ ਗੁਰਪੁਰਬ ਮਨਾਉਣੇ, ਸ਼ਤਾਬਦੀਆਂ ਮਨਾਉਣੀਆਂ ਸਫਲ ਹਨ। ਸਾਰੇ ਪ੍ਰਬੰਧ ਆਪ ਸਮੁੱਚੇ ਮੀਡੀਏ ਦਾ ਦਾਸ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਸਾਡੇ ਸਿੰਘ ਸਾਹਿਬ ਜੀ ਗਿਆਨੀ ਰਘਵੀਰ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਸ਼ਾਮ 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 ਹੋ ਬਾਬਾ ਜੀ।
ਰੁਕ ਜਾਓ ਪੰਜ ਆਪ ਜੀ, ਰੁਕ ਜਾਓ।
ਹੱਥ ਗਈ ਲਾਲੀ, ਹੱਥ ਗਈ ਆ।
ਪਲੀਜ਼ ਕੈਮਰੇ
ਇੱਕ, ਦੋ, ਤਿੰਨ, ਇੱਕ, ਦੋ, ਤਿੰਨ।
ਹੋ ਗਿਆ।
ਬੇਨਤੀ ਕਰਦਾ ਨਿਮਰਤਾ ਸਹਿਤ ਕਿ ਇਹ ਮਹਾਨ ਸ਼ਤਾਬਦੀਆਂ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀਆਂ, ਸੋ ਵੱਧ ਤੋਂ ਵੱਧ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ। ਤੇ ਹੁਣ ਜਿਹੜੇ ਸਾਡੇ ਸਮਾਗਮ ਇੱਕੀ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ, ਉਨੱਤੀ ਨਵੰਬਰ ਤੱਕ ਆ, ਉਹਦੇ ਵਿੱਚ ਵੀ ਸਾਰੇ ਹਾਜ਼ਰੀਆਂ ਭਰਨ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਰਪਾ ਹੀ ਬਖਸ਼ਿਸ਼ ਏਡੀ ਕੀਤੀ ਕਿ ਸਮੁੱਚੀ ਲਗਾਈ ਨੂੰ ਜਿੱਲੇ ਗੁਰੂ ਕੇ ਸਿੱਖ ਦੀ ਅਰਦਾਸ ਸਮਾਪਤ ਹੁੰਦੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਰਤ ਕਰੀਏ ਧਰਮ ਦੀ, ਨਾਮ ਜਪੀਏ ਗੁਰੂ ਦਾ, ਕਿਉਂਕਿ ਪਰਮੇਸ਼ਰ ਦਾ ਜੇ ਦਵਾਰ ਖੁੱਲਦਾ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਦੇ ਆ, ਤੇ ਦਸਵੰਧ ਵੀ ਕੱਢੀਏ, ਇਹੋ ਸਾਨੂੰ ਉਦੇਸ਼ ਆ। ਸੋ ਸਾਰੇ ਵੱਧ ਚੜ੍ਹ ਕੇ ਆਪਾਂ ਇਹਨਾਂ ਸਮਾਗਮਾਂ ਦੇ ਵਿੱਚ ਆਨੰਦਪੁਰ ਸਾਰੇ ਸ਼ਾਮਲ ਹੋਈਏ। ਬਹੁਤ ਬਹੁਤ ਧੰਨਵਾਦ।
ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸਿਸ਼ਟ ਪੈ ਢਾਪੀ ਚਾਦਰ। ਤਿਲਕ ਜੰਜੂ ਦੇ ਰਾਖੇ ਮਹਾਨ ਸਤਿਗੁਰੂ ਧਰਮ ਰੱਖਿਅਕ, ਪੂਰੀ ਮਨੁੱਖਤਾ ਦੇ ਸਾਂਝੇ ਰਹਿਬਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੁੰਦੇ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਪ੍ਰਧਾਨ ਸਾਹਿਬ ਜੀ ਨੇ ਆਪ ਜੀ ਦੇ ਨਾਲ ਵਿਸਥਾਰ ਸਹਿਤ ਸਾਰੇ ਸਮਾਗਮਾਂ ਸੰਬੰਧੀ ਜੋ ਪ੍ਰੋਗਰਾਮ ਲਿਖੇ ਉਹਨਾਂ ਦੇ ਸੰਬੰਧੀ ਵਿਸਤਾਰ ਸਹਿਤ ਚਾਨਣਾ ਪਾਇਆ ਹੈ। ਰਾਤਰੀ ਜੋ ਨਗਰ ਕੀਰਤਨ ਇੱਕੀ ਅਗਸਤ ਤੋਂ ਗੁਰਦੁਆਰਾ ਧੂੜੀ ਸਾਹਿਬ ਅਸਾਮ ਤੋਂ ਆਰੰਭ ਹੋਏ ਸਨ, ਸਿੱਖਾਂ ਦੇ ਮੁਕੱਦਸ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁੱਜੇ ਸਨ। ਪੰਜ ਪਿਆਰੇ ਸਾਹਿਬਾਨ ਨਿਸ਼ਾਨਚੀਤ ਸਿੰਘ, ਨਗਾਰਚੀ ਸਿੰਘ ਅਤੇ ਗੁਰੂ ਦੀ ਛਤਰ ਛਾਇਆ ਹੇਠ ਜੋ ਨਗਰ ਕੀਰਤਨ ਆਰੰਭ ਹੋਇਆ ਹੈ। ਸੰਗਤਾਂ ਨੇ ਜਿੰਨੇ ਵੀ ਸਟੇਟਾਂ ਦੇ ਵਿੱਚ, ਸ਼ਹਿਰਾਂ, ਪਿੰਡਾਂ ਵਿੱਚ ਨਗਰ ਕੀਰਤਨ ਗਿਆ, ਬੜੀ ਸ਼ਰਧਾ ਭਾਵਨਾ ਦੇ ਨਾਲ ਸਵਾਗਤ ਕੀਤਾ ਹੈ। ਸਾਰੇ ਪ੍ਰਬੰਧ ਕੀਤੇ ਹਨ। ਮੈਂ ਦਾਸ ਦਾਸ ਵੱਲੋਂ ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਇਹ ਮੌਕਾ ਬਖਸ਼ਿਸ਼ ਕੀਤਾ, ਸਾਡੇ ਪ੍ਰਧਾਨ ਸਾਹਿਬ ਦਾ, ਸਮੁੱਚੀ ਜੋ ਕਮੇਟੀ ਹੈ, ਸਮੁੱਚੇ ਪ੍ਰਬੰਧ ਦਾ, ਜਿਹਦੇ ਵਿੱਚ ਸਕੱਤਰ ਸਾਹਿਬਾਨ, ਮੈਨੇਜਰ ਸਾਹਿਬਾਨ, ਇੰਚਾਰਜ ਸਾਹਿਬਾਨ, ਸਾਰਾ ਸਟਾਫ, ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ ਆਪਣੀਆਂ ਸੇਵਾਵਾਂ ਨਿਭਾਈਆਂ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਲਈਆਂ ਨੇ। ਤੇ ਪਾਤਸ਼ਾਹ ਜੀ ਦਾ ਇਹੀ ਸਾਨੂੰ ਉਪਦੇਸ਼ ਹੈ ਜੋ ਸਾਨੂੰ ਜਿਸ ਤਰ੍ਹਾਂ ਕਿਰਪਾ ਕਰਦੇ ਹਨ, ਜੈਸੇ ਪਾਹਨ ਜਲ ਮੈਂ ਰਾਖਿਓ, ਭੇਦਾ ਨਾਹਿ ਤਹਿ ਪਾਣੀ, ਤੈਸੇ ਤੁਮ ਤਾਹਿ ਪਛਾਨੋ, ਭਗਤਹੀਨ ਜੋ ਪ੍ਰਾਨੀ। ਪਾਹਨ ਕਹਿੰਦੇ ਨੇ ਪੱਥਰ ਨੂੰ, ਜੋ ਕਹਿੰਦੇ ਜੀਵ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦਾ, ਭਗਤੀ ਨਹੀਂ ਕਰਦਾ, ਉਸ ਦਿੱਤੀ ਹੋਈ ਦਾਤ ਦਾ ਸ਼ੁਕਰ ਨਹੀਂ ਕਰਦਾ, ਉਹ ਕਿਰਤ ਕਰਨਾ ਪੱਥਰ ਦੇ ਸਮਾਨ ਹੈ। ਤੇ ਮਹਾਰਾਜ ਦਾ ਉਪਦੇਸ਼ ਆ ਸਾਨੂੰ, ਜੋ ਸਾਡੇ ਤੇ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ, ਸਾਨੂੰ ਮਾਣ ਬਖਸ਼ ਕੀਤਾ ਸਿੱਖਾਂ ਨੂੰ, ਐਸੇ ਮਹਾਨ ਸਤਿਗੁਰੂ ਦਾ ਜਿਹੜਾ ਇਹ ਸ਼ਹੀਦੀ ਪੁਰਬ ਆ, ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਆ, ਦਸਵੇਂ ਪਾਤਸ਼ਾਹ ਜੀ ਦਾ, ਉਹ ਜੋ ਸਮਾਗਮ ਅਨੰਦਪੁਰ ਸਾਹਿਬ ਉਲੀਕੇ ਹਨ। ਤੇ ਪ੍ਰਧਾਨ ਸਾਹਿਬ ਜੀ ਨੇ ਬੇਨਤੀ ਕੀਤੀ ਹੈ ਵੀ ਘਰ ਘਰ ਦਾ ਬੱਚਾ ਪਰਿਵਾਰਾਂ ਸਮੇਤ ਹਰੇਕ ਸੰਗਤ ਉੱਥੇ ਜ਼ਰੂਰ ਨਤਮਸਤਕ ਹੋਵੇ, ਤਾਂ ਹੀ ਜਿਹੜੇ ਇਹ ਸਾਡੇ ਗੁਰਪੁਰਬ ਮਨਾਉਣੇ, ਸ਼ਤਾਬਦੀਆਂ ਮਨਾਉਣੀਆਂ ਸਫਲ ਹਨ। ਸਾਰੇ ਪ੍ਰਬੰਧ ਆਪ ਸਮੁੱਚੇ ਮੀਡੀਏ ਦਾ।